ਲਓ ਜੀ, ਆਪਣਾ ਉੱਧਰ ਗੱਡੀ ਆ ਗਈ ਸੀਗੀ, ਉੱਧਰ ਸਮਾਨ ਰੱਖੀ ਜਾਂਦੇ ਹੈਗੇ। ਇੱਧਰ ਦੇਖ ਸਕਦੇ ਤੁਸੀਂ, ਆਹ ਦੇਖੋ ਬਾਈ ਜੀ, ਸਮਾਨ ਜਾ ਰਿਹਾ। ਆਹ ਦੇਖੋ ਜੀ, ਅਸੀਂ ਜਾਈ ਜਾਂਦੇ ਹਾਂ, ਗੱਡੀ 'ਚ ਸਮਾਨ ਲੋਡ ਕਰੀ ਜਾਂਦੇ ਹਾਂ ਰਾਸ਼ਨ ਦਾ। ਸਾਹਮਣੇ ਦੇਖ ਸਕਦੇ ਹੋ ਤੁਸੀਂ ਉਹਦੇ ਬਾਈ ਬਲਵਿੰਦਰ ਵਰਗੇ ਲੱਗੇ ਪਏ ਹੈਗੇ, ਮਨਦੀਪ, ਵਿੱਕੀ, ਬਾਈ ਗੁਰਪ੍ਰੀਤ, ਸਾਡੀ ਸਾਰੀ ਟੀਮ।
ਉੱਥੇ ਪਈ ਹੈ ਕਿੱਟ ਉਹ?
ਕੰਮ ਹੋ ਗਿਆ ਕੰਪਲੀਟ ਜੀ, ਹੁਣ ਅਸੀਂ ਜਾਂਦੇ ਆਂਗੇ। ਆਹ ਸਮਾਨ ਲੋਡ ਕਰਤਾ ਗੱਡੀ ਵਿੱਚ ਤੇ ਆ ਮੇਰੇ ਭਰਾ ਬੈਠ ਗਏ ਗੱਡੀ 'ਚ।
ਚੱਕਣਾ ਓਏ।
ਹਾਲੇਲੂਇਆ, ਪ੍ਰਭੂ ਯਿਸੂ ਮਸੀਹ ਦੇ ਨਾਮ ਮਹਿਮਾ ਤੇ ਵਡਿਆਈ ਮਿਲੇ, ਆਮੀਨ।
ਹਾਲੇਲੂਇਆ।
ਆਪਾਂ ਚੱਲੇ ਜੀ ਹੁਣ, ਆਹ ਸਮਾਨ ਆਪਣੀ ਗੱਡੀ 'ਚ ਲੋਡ ਕਰ ਲਿਆ ਸੀਗਾ ਤੇ ਆਪਾਂ ਚੱਲੇ ਉਹ ਇਲਾਕੇ 'ਚ ਜਿੱਥੇ ਹੜ੍ਹ ਆਏ ਹੈਗੇ।
ਵੱਧ ਤੋਂ ਵੱਧ।
ਅਸੀਂ ਆ ਗਏ ਜੀ ਫਾਜ਼ਿਲਕਾ ਜ਼ਿਲ੍ਹੇ ਵਿੱਚ। ਦੇਖ ਸਕਦੇ ਹੋ ਤੁਸੀਂ, ਸਾਹਮਣੇ ਕੱਚੇ ਘਰ ਆ ਗਏ, ਰੋਡ ਦੇ ਸਾਈਡ 'ਤੇ ਬਣੇ ਹੋਏ ਹੈਗੇ। ਬਹੁਤ ਬੁਰਾ ਹਾਲ ਆ ਘਰਾਂ ਦਾ ਜੀ। ਜ਼ਿਆਦਾ ਮੀਂਹ ਪੈਣ ਕਾਰਨ ਵਿੱਚ ਘਰ ਢਹਿ ਗਏ ਅੱਧੇ। ਸਾਰੇ ਕੱਚੇ ਘਰ ਬਣੇ ਹੋਏ ਆ ਜੀ, ਦੋਨਾਂ ਸਾਈਡਾਂ 'ਤੇ ਆ ਰੋਡ ਦੇ।
ਆ ਵੀ ਫਾਜ਼ਿਲਕਾ ਸ਼ਹਿਰ ਆ।
ਉਹ ਦੇਖੋ ਜੇਸੀਬੀ ਖੜੀ ਆ ਭਿੱਦੇ ਲਾਈਨ 'ਚ। ਲੱਗਦਾ ਯਾਰ ਦਰਿਆ ਦਾ ਕੰਢਾ ਆ ਗਿਆ ਕਿ ਨਹਿਰ ਨੂਰ ਹੈ। ਦੇਖੋ ਥੱਲੇ ਨੂੰ ਵੇਖ।
ਥੱਲੇ ਦੇਖ।
ਥੱਲੇ ਤੇ ਸੱਟ ਇਹ ਕਿਹੜੀ ਮੈਂ ਪੈਰ ਲਾਉਂਦਾ ਸੀ।
ਉਹ ਰਾਸ਼ਨ ਆ ਬਈ ਆਪਣਾ।
ਬਣਾ ਬਣਾ ਬਣਾਉਣੀ ਸੀਗੀ ਉਹ
ਬਾਈ ਵਰਗੇ ਦੇਖੋ ਬਈ ਮਸ਼- ਸਮਾਨ ਲਈ ਆਉਂਦੇ ਆ ਘਰ ਦਾ ਆਪਦਾ ਚੱਕ ਕੇ।
ਹੂੰ
ਇਧਰੋਂ ਦੇਖੋ ਆ ਰਹੇ ਹੈਗੇ।
ਹਾਂ, ਖਾਲੀ ਕਰ ਰਹੇ ਘਰ ਮੀਂਹ ਦੇ ਕਾਰਨ।
ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ 'ਚ ਆ ਜੀ। ਰਾਣਾ ਹਸਤਾ ਕਲਾਂ ਟੱਪਿਆ ਏ ਅਸੀਂ।
ਬਾਰਿਸ਼ ਦੇ ਕਾਰਨ ਕੱਚੇ ਹਾਂ ਕੱਚੇ ਘਰ ਆਪਣੀ ਹੋਂਦ ਨੂੰ ਬਚਾਉਣ ਦੀ ਕਰਦੇ ਜੱਦੋ-ਜਹਿਦ। ਲੰਬਾ ਬੜਾ ਹੋ ਜਾਂਦਾ ਟੌਪਿਕ। ਟੌਪਿਕ ਲੰਮਾ ਹੋਣ ਦੇ ਕਾਰਨ ਗੱਲ ਉਹ ਵੀ ਖਤਮ ਹੋ ਜਾਂਦੀ।
ਇੱਕ ਤਰ੍ਹਾਂ ਦਾ ਬੰਨ ਹੀ ਆ ਬਈ, ਇੱਕ ਤਰ੍ਹਾਂ ਦਾ ਬੰਨ ਹੀ ਹੈਗਾ ਇਹ, ਬੰਨ ਹੀ ਬਣਿਆ ਹੋਇਆ ਹੈਗਾ। ਆਹ ਦੇਖ ਸਕਦੇ ਹੋ ਤੁਸੀਂ।
ਆਹ ਕੀ ਬਣਿਆ ਹੱਦ ਆ ਇਹ ਪਿੰਡ ਪੁੰਡ ਦੇ ਕੀ ਬਣਿਆ ਗਾ।
ਆ ਆ ਗਏ ਜੀ ਅਸੀਂ ਬੰਨ ਵਾਲੀ ਸਾਈਡ, ਦੇਖ ਸਕਦੇ ਹੋ ਤੁਸੀਂ ਪੂਰਾ ਰਸ਼ ਹੈ ਜੀ, ਗੱਡੀਆਂ ਲੱਗੀਆਂ ਪਈਆਂ ਸਾਈਡ ਤੇ, ਥਾਂ ਪੂਰਾ ਪੂਰੀ ਹੈ ਜੀ ਟੱਪਣ ਨੂੰ। ਇੱਕ ਸਾਈਡ ਤੇ ਗੱਡੀਆਂ ਲੱਗ ਰਹੀਆਂ, ਬਹੁਤ ਜ਼ਿਆਦਾ ਭੀੜ ਹੈਗੀ ਬਈ ਬੰਨ ਤੇ। ਉਹ ਸਾਹਮਣੇ ਦੇਖ ਸਕਦੇ ਤੁਸੀਂ ਗੱਡੀਆਂ, ਉਹ ਪਰਲੀ ਸਾਈਡ ਬੰਨ ਤੇ ਖੜੀਆਂ ਨੇ। ਰਾਸ਼ਨ ਵਾਲੀਆਂ ਗੱਡੀਆਂ, ਮਦਦ ਸਹਾਇਤਾ ਵਾਲੇ ਲੋਕਾਂ ਦੀਆਂ ਗੱਡੀਆਂ ਜੀ ਖੜੀਆਂ ਨੇ। ਬਹੁਤ ਜ਼ਿਆਦਾ ਭੀੜ ਆ ਬਈ। ਥਾਂ ਇੱਕ ਤਾਂ ਪੂਰਾ ਪੂਰਾ ਸੜਕ ਆ ਜਿਹੜੀ ਸਿੰਗਲ ਸੜਕ ਆ ਰੋਡ। ਆ ਗਏ ਹੁਣ ਆਪਾਂ ਅੱਗੇ ਜੀ।
ਲਈ ਚੱਲ, ਲਈ ਚੱਲ।
ਬਾਈ ਦੇਖ ਸਕਦੇ ਹੋ ਤੁਸੀਂ ਸਾਹਮਣੇ ਯਾਰ ਪੂਰਾ ਫੁੱਲ ਭਰਿਆ ਪਿਆ ਸਮੁੰਦਰ।
ਬਹੁਤ ਬੁਰਾ ਹਾਲ ਆ ਬਈ ਯਾਰ, ਆਹ ਪੁਲ ਦੇ
ਉਹ ਦੇਖੋ ਪੁਲ ਦੇ ਉੱਤੋਂ ਦੀ ਜਾਈ ਜਾਂਦਾ ਪਾਣੀ ਬਈ।
ਪਰਲੇ ਪਾਸੇ ਡੁੱਬੇ ਹੀ ਪਿਆ ਯਾਰ।
ਪਰਲੇ ਪਿੰਡ ਤਾਂ ਡੋਬ ਤੇ ਯਾਰ ਜਿਹੜੇ ਹੈਗੇ ਸੀ, ਇੱਕ ਸਾਰੀ ਹੋਇਆ ਪਿਆ ਸਾਰਾ ਪਾਣੀ। ਦਰਖਤ ਜੇ ਵੀ ਡੁੱਬੇ ਪਏ ਆ ਬਈ, ਦੇਖ ਲਓ।
ਆਹ ਤੇ ਬਈ ਪੂਰਾ ਫੁੱਲ ਪਾਣੀ ਹੈਗਾ। ਪਰਲੇ ਪਾਸੇ ਬਾਰਾਂ ਤੇਰਾਂ ਪਿੰਡ ਕਹਿੰਦੇ ਹੈਗੇ, ਸਾਰੇ ਡੋਬ ਤੇ ਬਈ।
ਪਿੰਡ ਸੀ ਨੇੜੇ ਆ।
ਹੈਂ।
ਇੰਨਾ ਪਾਣੀ, ਕਿੰਨਾ ਪਾਣੀ ਹੋ ਗਿਆ ਇਹ।
ਬਹੁਤ ਜ਼ਿਆਦਾ ਪਾਣੀ ਹੈ ਬਈ। ਉਹ ਸਾਹਮਣੇ ਦੇਖ ਸਕਦੇ ਬਈ ਕਿਸ਼ਤੀਆਂ, ਜਿਹੜੇ ਉੱਧਰ ਲੋਕ ਫਸੇ ਹੈਗੇ ਉੱਧਰੋਂ ਲਿਆਉਂਦੇ ਹੈਗੇ ਜੀ ਕਿਸ਼ਤੀਆਂ 'ਤੇ, ਅਤੇ ਇੱਧਰ ਰਾਸ਼ਨ ਵਗੈਰਾ ਜਾਂਦਾ ਕਿਸ਼ਤੀਆਂ 'ਤੇ ਉੱਧਰਲੀ ਸਾਈਡ ਪਿੰਡ ਆ ਜਿਹੜੇ ਸਾਰੇ।
ਉਹ ਦੇਖੋ ਬਈ ਘਰ ਉਹ ਸਾਹਮਣੇ ਡੁੱਬ ਗਿਆ। ਪੰਜ ਛੇ ਪਿੰਡ ਡੁੱਬ ਗਏ ਜੀ ਨੇੜੇ ਨੇੜੇ ਤੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਬਈ।
ਆਹ ਦੇਖੋ ਕਿਸ਼ਤੀ ਹੈਗੀ,
ਸਤਲੁਜ ਦਰਿਆ ਬਈ।
ਰਾਸ਼ਨ ਵਗੈਰਾ ਲੈ ਕੇ ਜਾਂਦੇ ਹੈਗੇ ਅੱਜ, ਰਾਸ਼ਨ ਵਗੈਰਾ ਲੈ ਕੇ ਜਾਂਦੇ ਆ ਬਣਾ ਕੇ।
ਆਹ ਦੇਖੋ ਲੋਕ ਵਿਚਾਰੇ, ਆਹ ਰਾਸ਼ਨ ਆ ਬਈ ਜਿਹੜਾ ਕਿਸ਼ਤੀਆਂ 'ਤੇ ਲਿਜਾ ਕੇ ਪਰਲੀ ਸਾਈਡ ਲੈ ਕੇ ਜਾਂਦੇ ਆ।
ਪਾਣੀ ਦੀਆਂ ਬੋਤਲਾਂ ਬਈ,
ਪਿੰਡ ਆ ਜਿਹੜੇ ਪਾਣੀ 'ਚ ਫਸੇ ਹੋਏ ਹੈਗੇ। ਇਹ ਦੇਖੋ ਸੇਵਾਦਾਰ ਰਾਸ਼ਨ ਲੈ ਕੇ ਆਉਂਦੇ ਹੈਗੇ, ਇੱਥੇ ਰੱਖ ਦਿੰਦੇ ਹੈਗੇ।
ਰਾਸ਼ਨ ਪਿਆ ਜੀ,
ਉਹਦੇ ਬਾਅਦ ਇਹ ਰਾਸ਼ਨ ਕਿਸ਼ਤੀਆਂ ਰਾਹੀਂ ਪਰਲੀ ਸਾਈਡ ਲੈ ਲਿਜਾਇਆ ਜਾਂਦਾ ਗਾ।
ਮੱਛਰਦਾਨੀ।
ਜਿੰਨਾ ਵੀ ਵੀਰਾਂ ਨੇ ਸੇਵਾ ਕੀਤੀ ਉਹਨਾਂ ਦਾ ਦਿਲੋਂ ਧੰਨਵਾਦ ਆ ਬਈ।
ਡੁੱਬ ਗਏ ਬਈ ਯਾਰ,
ਪੰਜਾਬ ਦੇ ਲੋਕ ਪੰਜਾਬ ਨਾਲ ਖੜ੍ਹੇ ਆ ਬਈ, ਦੇਖ ਸਕਦੇ ਆਹ ਰਾਸ਼ਨ ਜਿਹੜਾ ਲੈ ਕੇ ਆਉਂਦੇ ਹੈਗੇ ਉਹ ਹੈਗਾ।
ਅੱਠ ਨੌ ਪਿੰਡ ਨੇੜੇ ਤੇੜੇ ਦੇ।
ਆਹ ਪੰਜਾਬ ਦੇ ਸਿੰਗਰ ਆ ਬਈ, ਇੱਥੇ ਪਹੁੰਚੇ ਹੈਗੇ ਮਦਦ ਲਈ ਕਿ ਜਿੰਨੀ ਵੀ ਸਾਥੋਂ ਮਦਦ ਹੋ ਸਕੇ ਤਾਂ ਅਸੀਂ ਕਰਾਂਗੇ ਜ਼ਰੂਰ ਜੀ। ਪੰਜਾਬ ਦੇ ਸਿੰਗਰ ਵੀ ਆਏ ਅੱਗੇ ਮਦਦ ਲਈ ਜੀ। ਉਹਦੇ ਵੀ ਕਿਸ਼ਤੀ 'ਤੇ ਆਈ ਜਾਂਦੇ ਹੈਗੇ, ਇਹ ਉੱਧਰੋਂ ਸਮਾਨ ਪਹੁੰਚਾ ਕੇ ਵਾਪਸ ਆ ਜਾਂਦੇ ਹੈਗੇ। ਕਿਸ਼ਤੀਆਂ ਰਾਹੀਂ ਲਿਆਇਆ ਜਾਂਦਾ ਉੱਧਰ ਸਮਾਨ ਪਰਲੀ ਸਾਈਡ। ਉਹ ਦੇਖੋ ਘਰ ਸਾਹਮਣੇ
ਤੇ ਸਾਹਮਣੇ ਉਹ ਦੇਖ ਘਰ, ਉੱਧਰ ਸਾਹਮਣੇ ਸਾਰੇ ਘਰ ਡੁੱਬ ਗਏ ਪਾਣੀ 'ਚ। ਬਹੁਤ ਮਾੜਾ ਹਾਲ ਹੈ।
ਨੌ ਪਿੰਡ ਆ ਨਾ।
ਰੱਬ ਮਿਹਰ ਭਰੇ ਹੱਥ ਹੀ ਰੱਖੇ।
ਆਹ ਖਾਣਾ ਬਣਿਆ ਹੋਇਆ ਵਿੱਚ ਬਈ,
ਦੇਖੋ ਬਈ ਸੇਵਾਦਾਰ ਇੱਧਰੋਂ ਰਾਸ਼ਨ ਲੈ ਕੇ ਜਾਂਦੇ ਤੇ ਅੱਗੇ ਉਹ ਲੋੜਵੰਦ ਉਹਨਾਂ ਤੱਕ ਪਹੁੰਚਾਇਆ ਜਾਂਦਾ।
ਬਣਿਆ ਬਣਾਇਆ ਖਾਣਾ ਵੀ ਲੈ ਕੇ ਜਾਂਦੇ ਉੱਧਰਲੀ ਸਾਈਡ। ਇੱਧਰਲੀ ਸਾਈਡ ਵਾਲਾ ਬੰਨ੍ਹ ਬਹੁਤ ਉੱਚਾ ਬਈ ਦੂਜੀ ਸਾਈਡ ਨਾਲੋਂ। ਕਿਸ਼ਤੀਆਂ 'ਤੇ ਲਿਜਾ ਲੈ ਜਾਂਦੇ ਇੱਧਰੋਂ ਸਮਾਨ ਰੱਖ ਕੇ ਪਰਲੀ ਸਾਈਡ ਲੈ ਜਾਂਦੇ ਜਿਹੜੇ ਪਿੰਡ ਹੈਗੇ ਹੜ੍ਹ ਦੀ ਮਾਰ 'ਚ ਆਏ ਕਿ ਉਹਨਾਂ ਪਿੰਡਾਂ ਤੱਕ ਸਮਾਨ ਨੂੰ ਪਹੁੰਚਾਇਆ ਜਾਂਦਾ ਰਾਸ਼ਨ ਨੂੰ।
ਬੋਟਾਂ ਰਾਹੀਂ ਰਾਸ਼ਨ ਜਾਂਦਾ ਜੀ।
ਆਹ ਵੀ ਉਹ ਪਾਈ ਜਾਂਦੇ ਹੈਗੇ ਜਾਕਟਾਂ ਜਿਹੀਆਂ।
ਇੱਕ ਹੋਰ ਹੈਗਾ ਉੱਥੇ, ਇੱਕ ਨਹੀਂ ਅਸੀਂ ਕਰਦਾ।
ਲਓ ਜੀ, ਆ ਬਾਈ ਵੀ ਆ ਗਏ ਉੱਧਰੋਂ।
ਮੇਰੀ ਬੈਕ ਸਾਈਡ ਦੇਖ ਸਕਦੇ ਤੁਸੀਂ, ਇਹ ਕਾਵਾਂ ਵਾਲਾ ਬੰਨ੍ਹ ਹੈਗਾ ਜੀ। ਬਹੁਤ ਤੇਜ਼ ਪਾਣੀ ਹੈ ਬਈ। ਉਹ ਦੇਖੋ, ਪੁਲ ਕ੍ਰਾਸ ਕਰੀ ਜਾਂਦਾ, ਉੱਪਰ ਦੀ ਜਾ ਰਿਹਾ ਪਾਣੀ। ਬਹੁਤ ਬੁਰਾ ਹਾਲ ਹੈ ਇੱਥੋਂ ਦੇ ਲੋਕਾਂ ਦਾ।
ਜਦੋਂ ਅਸੀਂ ਸਵੇਰੇ ਆਏ ਸੀਗੇ, ਉਦੋਂ ਪੁਲ ਦੀਂਹਦਾ ਸੀਗਾ ਅਤੇ ਹੁਣ ਤਾਂ ਪੁਲ ਦੇ ਉੱਪਰ ਦੀ ਕ੍ਰੋਸ ਕਰਨ ਲੱਗਿਆ ਪਾਣੀ।